ਹੈਲੋ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਣਗੇ। ਦੋਸਤੋ, ਸਾਹਮਣੇ ਸੰਗਤਾਂ ਦੇਖ ਰਹੇ ਹੋ, ਇਹ ਜੋ ਰਮਿੰਦਰ ਆਵਲਾ ਜੀ ਵੱਲੋਂ 216 ਗਰੀਬ ਲੜਕਿਆਂ ਦੇ ਜੋ ਅੱਜ ਸ਼ਾਦੀਆਂ ਕਰਵਾਈਆਂ ਜਾ ਰਹੀਆਂ। ਆਪਾਂ ਇੱਧਰ ਆ ਗਏ ਵਿਆਹ ਵਾਲੀ ਜਗ੍ਹਾ ਤੇ, ਤਾਂ ਦੇਖ ਸਕਦੇ ਹੋ ਤੁਸੀਂ ਸੰਗਤ ਬਹੁਤ ਜ਼ਿਆਦਾ ਆ। ਤੇ ਅੱਗੇ ਇੱਧਰ ਇਹ ਆ ਜੋ ਲੰਗਰ ਹਾਲ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ। ਬਹੁਤ ਹੀ ਜ਼ਿਆਦਾ ਸੰਗਤ ਪਹੁੰਚੀ ਹੋਈ ਆ। ਇਸ ਜੋ ਸਮੂਹਿਕ ਵਿਆਹ ਰਮਿੰਦਰ ਆਵਲਾ ਜੀ ਵੱਲੋਂ ਕਰਵਾਏ ਜਾ ਰਿਹਾ, ਉੱਥੇ ਪਹੁੰਚਿਆ ਆ। ਦੇਖ ਸਕਦੇ ਹੋ ਤੁਸੀਂ ਤਾਂ ਅਲੱਗ-ਅਲੱਗ ਜੋ ਪਕਵਾਨ ਬਣਾਏ ਗਏ ਆ, ਤਾਂ ਬਹੁਤ ਹੀ ਵਧੀਆ ਅਰੇਂਜਮੈਂਟ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਸੰਗਤ ਆਪਣੀਆਂ ਆਪਣੀਆਂ ਜੋ ਕੁਰਸੀਆਂ ਲੈ ਕੇ ਬੈਠੇ ਹੋਏ ਆ ਤੇ ਜੋ ਖਾਣ ਪੀਣ ਲਈ ਸਮਾਨ ਲੈਣ ਲਈ ਉਹ ਲਾਈਨਾਂ 'ਚ ਲੱਗੇ ਹੋਏ ਆ, ਦੇਖ ਸਕਦੇ ਹੋ। ਤਾਂ ਇੱਧਰ ਗੁਲਾਬ ਜਾਮਨ, ਰਸਗੁੱਲੇ ਤੇ ਇੱਧਰ ਆਪਾਂ ਆ ਕੇ ਬੈਠ ਗਏ ਕੁਰਸੀਆਂ ਤੇ, ਤੇ ਸੰਗਤਾਂ ਆ ਜਾ ਰਹੀਆਂ ਆ ਆਪਦਾ ਖਾਣ ਪੀਣ ਦਾ ਸਮਾਨ ਲੈਣ ਲਈ। ਤਾਂ ਬਹੁਤ ਹੀ ਵਧੀਆ ਜੋ ਉਪਰਾਲਾ ਕੀਤਾ ਗਿਆ ਆ। ਤੇ ਇੱਧਰ ਜੋ ਬਾਗੇਸ਼ਵਰ ਧਾਮ ਤੋਂ ਧੀਰੇਂਦਰ ਸ਼ਾਸਤਰੀ ਜੀ ਪਹੁੰਚੇ ਆ ਤੇ ਸੰਗਤ ਉਹਨਾਂ ਦਾ ਵੀ ਜੋ ਦਰਸ਼ਨ ਕਰਨ ਲਈ ਕਿੰਨੀ ਜੱਦੋ-ਜਹਿਦ ਕਰ ਰਹੇ ਆ, ਤੁਸੀਂ ਦੇਖ ਸਕਦੇ ਹੋ। ਰਮਿੰਦਰ ਆਵਲਾ ਜੀ ਖੁਦ ਉਹਨਾਂ ਦੇ ਨਾਲ ਆ ਤੇ ਦੇਖ ਸਕਦੇ ਹੋ ਤੁਸੀਂ ਧੀਰੇਂਦਰ ਸ਼ਾਸਤਰੀ ਜੀ ਵੀ ਤੁਹਾਨੂੰ ਵੀਡੀਓ ਵਿੱਚ ਨਜ਼ਰ ਆ ਰਹੇ ਹੋਣਗੇ। ਤੇ ਬਹੁਤ ਹੀ ਵਧੀਆ ਅੱਜ ਉਪਰਾਲਾ ਕੀਤਾ ਗਿਆ। ਤੇ ਸਾਹਮਣੇ ਸੰਗਤਾਂ ਜੋ ਆ ਜਾ ਰਹੀਆਂ ਆ ਤੇ ਅੱਗੇ ਜੋ ਆਨੰਦ ਕਾਰਜ ਵੀ ਕਰਵਾਏ ਜਾ ਰਹੇ ਆ। ਤੇ ਬਹੁਤ ਹੀ ਜ਼ਿਆਦਾ ਸੰਗਤ ਪਹੁੰਚੀ ਹੋਈ ਆ, ਜੋ ਬਰਾਤ ਵੱਲੋਂ ਮੇਲ ਆਏ ਆ, ਲੜਕੀ ਵੱਲੋਂ ਮੇਲ ਆਏ ਆ ਤੇ ਹੋਰ ਵੀ ਜੋ ਨਾਲ ਦੇ ਲੱਗਦੇ ਪਿੰਡਾਂ ਤੋਂ ਸੰਗਤਾਂ ਆਈਆਂ, ਸ਼ਹਿਰਾਂ ਤੋਂ ਸੰਗਤਾਂ ਆਈਆਂ ਆ। ਤੇ ਇੱਧਰ ਜੋ ਆਨੰਦ ਕਾਰਜ ਹੋ ਰਹੇ ਆ।
ਤੇ ਬੇਨਤੀ ਹੈ ਆਪ ਸਭ ਨੂੰ ਦੋਵਾਂ ਦੇ
ਤੇ ਅੱਗੇ ਦੋਸਤੋ ਦੇਖ ਸਕਦੇ ਹੋ ਹੋਰ ਵੀ ਜੋ ਖਾਣ ਪੀਣ ਦੀਆਂ ਸਟਾਲਾਂ, ਜਿਵੇਂ ਕਿ ਲੰਗਰ ਦਾ ਅਰੇਂਜਮੈਂਟ ਕੀਤਾ ਗਿਆ, ਜਿਹਦੇ ਵਿੱਚ ਲੰਗਰ, ਸਬਜ਼ੀਆਂ, ਖੀਰ, ਚਾਵਲ ਤੇ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਆ। ਤੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਛਕ ਰਹੀਆਂ ਲੰਗਰ ਪ੍ਰਸ਼ਾਦ ਜੋ ਵੀ। ਤੇ ਇੱਧਰ ਜੋੜੀਆਂ ਵੀ ਆਪੋ ਆਪਦੇ ਆ ਜਾ ਰਹੇ ਆ।
ਤੇ ਬਹੁਤ ਹੀ ਜ਼ਿਆਦਾ ਵਧੀਆ ਉਪਰਾਲਾ ਅੱਜ ਦਾ ਜੋ ਕੀਤਾ ਗਿਆ। ਤੇ ਅੱਗੇ ਇੱਧਰ ਦੇਖ ਸਕਦੇ ਹੋ ਜੋ ਦਾਜ ਦਾ ਸਮਾਨ ਦਿੱਤਾ ਜਾਣਾ ਆ, ਤੇ ਉਹਦੇ ਲਈ ਛੋਟੇ ਹਾਥੀ, ਪਿਕਅਪ ਗੱਡੀਆਂ ਬਹੁਤ ਹੀ ਜ਼ਿਆਦਾ ਪਹੁੰਚ ਚੁੱਕੀਆਂ ਆ, ਕਿਉਂਕਿ ਲੋਕਾਂ ਨੇ ਐਡਵਾਂਸ ਬੁਕਿੰਗ ਕਰਵਾ ਦਿੱਤੀ ਹੋਈ ਆ। ਤੇ ਸਾਰੇ ਆਪੋ ਆਪਣਾ ਜੋ ਸਮਾਨ ਲੈ ਕੇ ਜਾਣਾ ਹੈ, ਜਿਨ੍ਹਾਂ ਲੋਕਾਂ ਨੇ ਜੋ ਰਮਿੰਦਰ ਆਵਲਾ ਵੱਲੋਂ ਦਾਜ ਬੇਟੀਆਂ ਨੂੰ ਦਿੱਤਾ ਗਿਆ ਆ, ਤੇ ਉਹਦੇ ਲਈ ਇਹ ਗੱਡੀਆਂ ਖੜ੍ਹੀਆਂ ਹੋਈਆਂ ਆ। ਤੇ ਕੁਝ ਗੱਡੀਆਂ ਦੇ ਉੱਪਰ ਸਮਾਨ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਆ ਜੋ ਲੋਡ ਕੀਤਾ ਗਿਆ ਆ। ਤੇ ਬਹੁਤ ਸਾਰੀਆਂ ਗੱਡੀਆਂ ਹਾਲੇ ਤੱਕ ਵੀ ਖਾਲੀ ਆ, ਕਿਉਂਕਿ 216 ਪਰਿਵਾਰਾਂ ਨੂੰ ਜੋ ਅੱਜ ਰਮਿੰਦਰ ਆਵਲਾ ਵੱਲੋਂ ਆ ਜੋ ਦਾਜ ਦਾ ਜੋ ਸਮਾਨ ਦਿੱਤਾ ਜਾਣਾ ਆ, ਇਹਦੇ ਵਿੱਚ ਬੈੱਡ, ਅਲਮਾਰੀ, ਸੋਫਾ ਸੈੱਟ ਤੇ ਸਾਰਾ ਸਮਾਨ ਇਹ ਦਿੱਤਾ ਜਾਣਾ ਹੈ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਤੇ ਵਿਆਹ ਵਾਲੇ ਜੋੜੇ ਵੀ ਆਪਦੇ ਸਮਾਨ ਦੀ ਜੋ ਉਡੀਕ ਕਰ ਰਹੇ ਆ, ਦੇਖ ਰਹੇ ਆ ਆਪਣੀਆਂ ਗੱਡੀਆਂ। ਤੇ ਅੱਜ ਦੇ ਦਿਨ ਗੁਰੂ ਹਰਸਹਾਏ ਦੀ ਧਰਤੀ ਤੇ ਇਤਿਹਾਸ ਸਿਰਜਿਆ ਜਾ ਚੁੱਕਾ ਆ ਤੇ ਰਹਿੰਦੀ ਦੁਨੀਆ ਤੱਕ ਇਹ ਯਾਦ ਰਹੂਗਾ ਕਿ ਰਮਿੰਦਰ ਆਵਲਾ ਜੀ ਵੱਲੋਂ 216 ਗਰੀਬ ਪਰਿਵਾਰ ਦੀਆਂ ਬੇਟੀਆਂ ਦੀਆਂ ਸ਼ਾਦੀਆਂ ਕਰਵਾ ਕੇ ਉਹਨਾਂ ਨੂੰ ਪੂਰਾ ਜੋ ਦਾਜ ਦਾ ਸਮਾਨ ਦਿੱਤਾ ਗਿਆ, ਜੋ ਭਰ ਭਰ ਕੇ ਗੱਡੀਆਂ ਪਰਿਵਾਰ ਆਪਣੇ ਘਰਾਂ ਵੱਲ ਲੈ ਕੇ ਜਾ ਰਹੇ ਆ। ਤੇ ਬਹੁਤ ਹੀ ਵਧੀਆ ਇਹ ਉਪਰਾਲਾ ਕੀਤਾ ਗਿਆ। ਤੇ ਇੱਧਰ ਰਮਿੰਦਰ ਆਵਲਾ ਜੀ ਖੁਦ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਆ। ਤੁਸੀਂ ਦੇਖ ਸਕਦੇ ਹੋ ਪਰਿਵਾਰਾਂ ਨਾਲ ਸੈਲਫੀਆਂ ਲਈਆਂ ਜਾ ਰਹੀਆਂ ਆ ਤੇ ਬਹੁਤ ਹੀ ਜ਼ਿਆਦਾ ਵਧੀਆ ਕੰਮ ਕੀਤਾ ਗਿਆ ਹੈ ਇਹਨਾਂ ਵੱਲੋਂ ਤੇ ਬਹੁਤ ਵਧੀਆ ਇਨਸਾਨ ਆ। ਤੇ ਇੱਧਰ ਜੋ ਜੋੜੇ ਸੈਲਫੀਆਂ ਕਰਵਾ ਰਹੇ ਆ, ਕਿਉਂਕਿ ਇੱਥੋਂ ਹੀ ਕਈ ਪਰਿਵਾਰਾਂ ਨੇ ਵਿਦਾਈ ਆਪਣੀਆਂ ਬੇਟੀਆਂ ਨੂੰ ਦੇ ਦੇਣੀ ਆ। ਤੇ ਇੱਧਰ ਬਹੁਤ ਸਾਰੀਆਂ ਗੱਡੀਆਂ ਹਾਲੇ ਵੀ ਖੜ੍ਹੀਆਂ ਹੋਈਆਂ ਆ। ਤੇ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ ਕਰਨਾ, ਸ਼ੇਅਰ ਕਮੈਂਟ ਕਰਨਾ ਤੇ ਕਮੈਂਟ ਕਰਕੇ ਲਾਜ਼ਮੀ ਦੱਸਣਾ ਕਿ ਇਹ ਜੋ ਰਮਿੰਦਰ ਆਵਲਾ ਵੱਲੋਂ ਕੀਤਾ ਗਿਆ ਉਪਰਾਲਾ ਤੁਹਾਨੂੰ ਕਿਵੇਂ ਲੱਗਿਆ। ਧੰਨਵਾਦ।